ਸਹੁਰੇ ਪੱਖ ਦੇ ਵੱਲੋਂ ਨੂੰਹ ਤੇ ਉਸਦੇ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ। ਦਰਅਸਲ ਇਹ ਖਬਰ ਸਾਹਮਣੇ ਆਈ ਹੈ ਤੇ ਜ਼ਖਮੀ ਮਨੀ ਦਾ ਇਹ ਕਹਿਣਾ ਹੈ ਕਿ ਦੁਪਹਿਰੇ ਉਹ ਪਾਰਕ ਦੇ ਵਿੱਚ ਆਪਣੀ ਚਚੇਰੀ ਭੈਣ ਦੇ ਨਾਲ ਬੈਠਾ ਸੀ ਤਾਂ ਉਸਦੀ ਚਚੇਰੀ ਭੈਣ ਦੇ ਪਤੀ ਨੇ ਆ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਮਾਰਕੁੱਟ ਸ਼ੁਰੂ ਕੀਤੀ ਹੈ ਤੇ ਜਦ ਮੈਡੀਕਲ ਕਰਾਉਣ ਦੇ ਲਈ ਉਹ ਸਿਵਲ ਹਸਪਤਾਲ ਪਹੁੰਚੇ ਨੇ ਤਾਂ ਮਨੀ, ਇੰਦਰਜੀਤ, ਅਜੇ ਤੇ ਉਸਦੀਆਂ ਭੈਣਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਇੰਦਰਜੀਤ ਤੇ ਮਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਤੇ ਪਹੁੰਚੀ ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ, ਜਿਸ ਦੇ ਵੱਲੋਂ ਪਿੱਛਾ ਕਰਕੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ। ਤਾਂ ਇੰਚਾਰਜ ਗੁਰਜੀਤ ਸਿੰਘ ਦਾ ਇਹ ਕਹਿਣਾ ਹੈ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕੁਝ ਵਿਅਕਤੀ ਰਾਉਂਡ ਅਪ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ।
ਮੈਂ ਫੜਦਾ।
ਮੈਂ ਵੀਡੀਓ ਵਿਖਾਨੀ ਆ, ਵੇਖੋ।
ਕਿੱਥੇ ਲੈ ਕੇ ਚੱਲੇ ਹੋ? ਚਲੋ ਚਲੋ ਚਲੋ।
ਵੀਰੇ, ਵੇਖੋ ਤਾਂ ਸਹੀ, ਵੀਡੀਓ ਪਈ ਆ ਜਦੋਂ ਸਾਨੂੰ ਮਾਰਿਆ ਇਹਨਾਂ ਨੇ।
ਇਹ ਗੁੰਡਾਗਰਦੀ ਕਰਦੇ ਆ।
ਵੀਡੀਓ ਵਿਖਾਵਾਂ? ਵੀਡੀਓ ਵਿਖਾਵਾਂ? ਯਕੀਨ ਨਹੀਂ ਹੈਗਾ ਵੀਰੇ, ਖੜ ਜਾ ਇੱਕ ਮਿੰਟ। ਮੈਂ ਭੱਜਦੀ ਨਹੀਂ ਮੰਮੀ, ਸੌਂਹ ਲੱਗੇ। ਨਹੀਂ, ਜਦੋਂ ਸਾਡੇ ਸਿਰ ਪਾੜਿਆ ਤਾਂ ਚੱਲ ਗਿਆ।
ਯਾਰ, ਇਹਨਾਂ ਨੂੰ ਪੁਲਿਸ ਵਾਲੇ ਨਹੀਂ ਫੜਦੇ ਯਾਰ। ਮੁੰਡਾ ਛਡਾਓ ਯਾਰ, ਉਹ ਮੁੰਡਾ ਜਾਇਜ਼ ਯਾਰ। ਉਹ ਯਾਰ, ਉਹ ਜਵਾਕ ਛਡਾ ਲਓ ਯਾਰ। ਕਹਿ ਦੇ ਫਿਰ ਯਾਰ, ਆਇਓ ਯਾਰ, ਛੱਡੋ ਇਹਨੂੰ ਓਏ। ਬਾਈ ਓਏ, ਆ ਭੱਜ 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 ਭੱਜ। ਓਏ ਇੱਕ ਮਿੰਟ, ਓਏ ਇੱਕ ਮਿੰਟ, ਖੜ ਜਾ, ਖੜ ਜਾ, ਓਏ ਉਹ ਖੜ ਜਾ ਵੇ ਆਂਟੀ, ਖੜ ਜਾ ਜੀ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹਨੂੰ ਛੱਡ ਓਏ, ਇਹਨੂੰ ਛੱਡ ਦੇ। ਬੱਚੇ ਨੂੰ ਛੱਡਿਆ ਹੋਇਆ ਸੀ ਉਹਨੂੰ।
ਕੀ ਗੱਲ ਹੋ ਗਈ?
ਮੈਨੂੰ ਭਾਈ ਨੇ ਆ ਲੈ ਕੇ ਜਾਈ।
ਭਾਈ, ਕੀ ਗੱਲ ਹੋ ਗਈ?
ਸਰ, ਅੱਜ ਇੱਕ ਸਿਵਲ ਹਸਪਤਾਲ ਦੇ ਬਾਹਰ ਲੜਾਈ ਹੋਈ ਹੈ, ਕੀ ਮਾਮਲਾ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਬਾਹਰ ਕੋਈ ਦੋ ਪਾਰਟੀਆਂ ਆਪਸ 'ਚ ਝਗੜਾ ਹੋਇਆ ਹੈਗਾ। ਅਸੀਂ ਮੌਕੇ ਤੇ ਜਾ ਕੇ ਜਿਹੜਾ ਕੁਝ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਹੈਗੇ ਆ ਤੇ ਇੱਕ ਇੰਦਰਜੀਤ ਨਾਂ ਦੇ ਲੜਕਾ ਹੈਗਾ ਲੜਕਾ, ਉਹਦੇ ਸੱਟਾਂ ਲੱਗੀਆਂ, ਜਿਹੜਾ ਐਮਰਜੈਂਸੀ ਦੇ ਵਿੱਚ ਦਾਖਲ ਆ, ਉਹਦੀ ਕੰਡੀਸ਼ਨ ਨਾਰਮਲ ਹੈਗੀ ਆ।
ਕਾਰਨ ਕੀ ਹੈ ਇਸ ਦਾ?
ਉਹਦੇ ਬਾਰੇ ਜਿਹੜੀ ਹੁਣ ਤੱਕ ਦੀ ਸਾਨੂੰ ਪੁੱਛ ਪੜਤਾਲ ਕੀਤੀ, ਦੋਨਾਂ ਪਾਰਟੀਆਂ ਤੋਂ ਸਮਝ ਲੱਗਿਆ ਕਿ ਰਿਸ਼ਵ ਔਰ ਉਹਦੀ ਵਾਈਫ ਹੈਗੀ ਰੇਖਾ, ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਹੈਗਾ, ਜਿਸ ਸੰਬੰਧ ਵਿੱਚ ਹੈਬੋਵਾਲ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ, ਜਿੱਥੇ ਇਹਨਾਂ ਦਾ ਅੱਜ ਕੋਈ ਝਗੜਾ ਹੋਇਆ ਸੀਗਾ।
ਕੋਈ ਤੇਜ਼ ਹਥਿਆਰ ਵੀ ਇਸਤੇਮਾਲ ਹੋਏ ਨੇ?
ਜੀ ਜੀ ਹਾਂਜੀ।
ਕੀ ਹਥਿਆਰ ਸੀ?
ਹਥਿਆਰ ਕਿਰਪਾਨਾਂ ਵਗੈਰਾ ਸੀਗੀਆਂ ਇਹਨਾਂ ਕੋਲੇ।
ਟੋਟਲ ਕਿੰਨੇ ਬੰਦੇ ਇੰਜਰਡ ਹੋਏ?
ਇੰਜਰਡ ਇੱਕ ਹੋਇਆ ਜੀ ਫਿਲਹਾਲ, ਸਾਡੇ ਕੋਲ ਇੱਕ ਵੀ ਰਿਪੋਰਟ ਆਈ ਹੈ।
ਕੋਈ ਬੰਦੇ ਗ੍ਰਿਫਤਾਰ?
ਇਹ ਸ਼ੱਕੀ ਵਿਅਕਤੀ ਰਾਉਂਡ ਅਪ ਕੀਤਾ ਜੀ, ਮੌਕੇ ਤੇ ਕਾਫੀ ਰਸ਼ ਸੀਗਾ ਤੇ ਹੁਣ ਦੇਖਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਸ ਕੇਸ ਵਿੱਚ ਇਨਵੋਲਵ ਕਿੰਨੇ ਹੈਗੇ ਉਸ ਕੇਸ ਦੇ।
ਕੋਈ ਮਹਿਲਾਵਾਂ ਵੀ ਸੀਗੀਆਂ?
ਜੀ ਜੀ।
ਕਿੰਨੀਆਂ ਕੁ ਮਹਿਲਾਵਾਂ ਵੀ ਕੰਮ ਕੀਤਾ?
ਮਹਿਲਾਵਾਂ ਦੋ ਰਾਉਂਡ ਅਪ ਕੀਤੀਆਂ ਫਿਲਹਾਲ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜੀ ਉਹ ਜਿਹੜਾ ਇੰਜਰਡ ਹੈਗਾ ਇੰਦਰਜੀਤ ਸਿੰਘ, ਉਹਦਾ ਸਟੇਟਮੈਂਟ ਲਿਖਣ ਲੱਗੇ ਹੈਗੇ ਆ, ਜੋ ਉਹ ਬਿਆਨ ਦਊਗਾ, ਜਿਹੜੇ ਸੱਟਾਂ ਲੱਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।